ਰਾਮਦੇਵ ਦੀ ਫਿਸਲੀ ਜ਼ੁਬਾਨ, ਔਰਤਾਂ ਦੇ ਕੱਪੜੇ ਪਹਿਨਣਾ ਯੋਗ ਗੁਰੂ ਨੂੰ ਨਹੀਂ ਪਸੰਦ। ਰਾਮਦੇਵ ਦਾ ਮਜ਼ਾਕ ਬਣਿਆ ਉਸੇ ਲਈ ਮੁਸੀਬਤ। ਸਤਿ ਸ਼੍ਰੀ ਅਕਾਲ, ਇਸ ਵੇਲੇ ਤੁਸੀਂ Live Punjabi TV ਦੇ ਨਾਲ ਜੁੜ ਚੁੱਕੇ ਹੋ ਔਰ ਅਕਸਰ ਲੋਕ ਕਿਹਾ ਕਰਦੇ ਨੇ ਕਿ ਤੋਲ ਮੋਲ ਕੇ ਬੋਲ, ਪਰ ਕਈ ਲੋਕ ਐਸੇ ਹੁੰਦੇ ਨੇ ਕਿ ਜਿਹੜੇ ਬੋਲਣ ਤੋਂ ਪਹਿਲਾਂ ਤੋਲਦੇ ਨਹੀਂ, ਸੋਚਦੇ ਨਹੀਂ ਤੇ ਕਈ ਵਾਰ ਉਹਨਾਂ ਦਾ ਜਾਣੇ ਅਣਜਾਣੇ ਦੇ ਵਿੱਚ ਬੋਲਿਆ ਮੁਸੀਬਤ ਬਣ ਜਾਂਦਾ ਹੈ। ਤੇ ਹੁਣ ਅਸੀਂ ਗੱਲ ਕਰਨ ਲੱਗੇ ਹਾਂ ਯੋਗ ਗੁਰੂ ਰਾਮਦੇਵ ਦੀ। ਰਾਮਦੇਵ ਜਿਨ੍ਹਾਂ ਨੂੰ ਤੁਸੀਂ ਅਕਸਰ ਯੋਗ ਕਰਵਾਉਂਦੇ ਦੇਖਿਆ ਹੋਵੇਗਾ, ਵੱਡੇ ਵੱਡੇ ਚੈਨਲਾਂ ਦੇ ਉੱਪਰ ਯੋਗ ਗੁਰੂ ਚੈਲੰਜ ਦਿੰਦੇ ਨੇ ਲੋਕਾਂ ਨੂੰ ਕਿ ਮੇਰੇ ਵਾਂਗੂ ਆਹ ਕਰਕੇ ਵਿਖਾਓ, ਮੇਰੇ ਵਾਂਗੂ ਆਹ ਕਰਕੇ ਵਿਖਾਓ। ਤਰ੍ਹਾਂ ਤਰ੍ਹਾਂ ਦੇ ਯੋਗ ਆਸਣ ਉਹਨਾਂ ਨੂੰ ਕਰਦਿਆਂ ਹੋਇਆਂ ਕਦੇ ਹਾਥੀ ਤੇ ਬੈਠ ਕੇ ਆਸਣ ਕਰਦੇ ਨੇ, ਕਦੇ ਕਿਤੇ ਬੈਠ ਕੇ ਆਸਣ ਕਰਦੇ ਨੇ। ਜਿਵੇਂ ਹਾਥੀ ਤੇ ਬੈਠ ਕੇ ਆਸਣ ਕਰਦੇ ਇੱਕ ਵਾਰ ਉਹ ਡਿੱਗ ਗਏ ਸੀ, ਇਸ ਵਾਰ ਉਹਨਾਂ ਦੀ ਜ਼ੁਬਾਨ ਫਿਸਲ ਗਈ ਹੈ। ਜੀ ਹਾਂ, ਜ਼ੁਬਾਨੀ ਤੌਰ ਤੇ ਡਿੱਗ ਗਏ ਨੇ ਰਾਮਦੇਵ ਯੋਗ ਗੁਰੂ। ਕੀ ਕਹਿ ਦਿੱਤਾ ਉਹਨਾਂ ਨੇ ਔਰਤਾਂ ਦੇ ਵਾਸਤੇ ਕਿ ਉਹਨਾਂ ਦੇ ਨਾਲ ਬੈਠੀ ਔਰਤ ਨੂੰ ਵੀ ਸ਼ਰਮਿੰਦਗੀ ਦਾ ਅਹਿਸਾਸ ਹੋਇਆ, ਨੀਵੀਂ ਤੱਕ ਪਾਉਣੀ ਪੈ ਗਈ। ਜੀ ਹਾਂ, ਗੱਲ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਰਾਮਦੇਵ ਆਪਣੇ ਇੱਕ ਯੋਗ ਸਭਾ ਦੇ ਵਿੱਚ ਬੈਠੇ ਹੋਏ ਨੇ ਔਰ ਉੱਥੇ ਗੱਲਾਂ ਹੋ ਰਹੀਆਂ ਨੇ ਯੋਗ ਦੇ ਬਾਰੇ ਤੇ ਔਰਤਾਂ ਦੇ ਕੱਪੜਿਆਂ ਦੇ ਉੱਪਰ ਜਦੋਂ ਗੱਲ ਚੱਲਦੀ ਹੈ ਤਾਂ ਯੋਗ ਗੁਰੂ ਰਾਮਦੇਵ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਔਰਤਾਂ ਸਾੜੀ ਵਿੱਚ ਵੀ ਸੋਹਣੀਆਂ ਲੱਗਦੀਆਂ ਨੇ, ਔਰਤਾਂ ਪੈਂਟ ਸ਼ਰਟ ਦੇ ਵਿੱਚ ਵੀ ਸੋਹਣੀਆਂ ਲੱਗਦੀਆਂ ਨੇ, ਔਰਤਾਂ ਸਲਵਾਰ ਕਮੀਜ਼ ਦੇ ਵਿੱਚ ਵੀ ਸੋਹਣੀਆਂ ਲੱਗਦੀਆਂ ਨੇ। ਔਰ ਉਹਨਾਂ ਨੇ ਕਿਹਾ ਕਿ ਜੇ ਮੇਰੇ ਵਾਂਗੂ ਕੱਪੜੇ ਨਾ ਵੀ ਪਾਏ ਹੋਣ ਤਾਂ ਵੀ ਔਰਤਾਂ। ਜੀ ਹਾਂ, ਐਸੀ ਟਿੱਪਣੀ ਦੇ ਨਾਲ ਯੋਗ ਗੁਰੂ ਹੁਣ ਬੁਰੀ ਤਰ੍ਹਾਂ ਦੇ ਨਾਲ ਟਰੋਲ ਹੋ ਰਹੇ ਨੇ। ਹਰ ਪਾਸੇ ਉਹਨਾਂ ਦੀ ਇਸ ਟਿੱਪਣੀ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ, ਔਰਤਾਂ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਟਰੋਲ ਕਰ ਰਹੀਆਂ ਨੇ ਔਰ ਇਹ ਮਾਮਲਾ ਹੌਲੀ ਹੌਲੀ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ। ਇਸ ਵੀਡੀਓ ਦੇ ਵਿੱਚ ਤੁਸੀਂ ਵੀ ਦੇਖੋ ਕਿ ਯੋਗ ਗੁਰੂ ਨੇ ਅਸਲ ਦੇ ਵਿੱਚ ਇਹ ਟਿੱਪਣੀ ਕੀਤੀ ਕੀ ਹੈ। ਰਾਮਦੇਵ ਦੀ ਜੇਕਰ ਜ਼ੁਬਾਨ ਫਿਸਲੀ ਹੈ, ਰਾਮਦੇਵ ਨੇ ਔਰਤਾਂ ਦੇ ਉੱਪਰ ਇਹ ਟਿੱਪਣੀ ਕਰਕੇ ਇੱਕ ਵੱਡੀ ਮੁਸੀਬਤ ਲਈ ਹੈ, ਤਾਂ ਇਹ ਟਿੱਪਣੀ ਤੁਹਾਡਾ ਵੀ ਸੁਣਨਾ ਬਣਦਾ ਹੈ। ਇਸ ਟਿੱਪਣੀ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਔਰ ਇਸ ਟਿੱਪਣੀ ਨੂੰ ਦੇਖ ਕੇ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਸਾਂਝੇ ਕਰਨੇ ਨਾ ਭੁੱਲਿਓ।
इनका मैं सुबह याद कर रहा था, मेरे से बोले स्वामी जी मैं सर्वांग आसन कर तो लेती हूं लेकिन पीछे हाथ लगाना पड़ता है, मुझे निरालंब सर्वांग आसन करना है, पिछली बार बोल रही थी। और इनको तो योग का, एक्सरसाइज का इतना चार्म है, इनको यंग रहने की इतनी लगन है कि मुझे लगता है अमृता जी 100 साल तक बूढ़ी नहीं होंगी।
क्योंकि ये बहुत हिसाब किताब से खाती हैं, खुश रहती हैं, जब देखो बच्चे की तरह मुस्कुराती रहती हैं। तो जैसी मुस्कान अमृता जी के चेहरे पर है, ऐसी मुस्कुरान आपके सबके चेहरे पर मैं देखना चाहता हूं। आप हैं ही बहुत खुश, खुश नसीब हैं आप, बहुत अच्छी लग रही हैं। सामने वालियों को साड़ी पहनने का मौका मिल गया, पीछे वालियों को मिला ही नहीं। साड़ियां अपने झोले में पैक करके लेके आई थी, वो इस सुबह योग किया, उसके बाद इंडिया टीवी का कार्यक्रम शुरू हो गया, उसके बाद अब दोपहर वाला शुरू हो गया, अब घर जाके पहन लेना, कोई बात नहीं। आप साड़ी पहन के भी अच्छी लगती हैं, आप सलवार सूट में भी अमृता जी की तरह अच्छी लगती हैं, और मेरी तरह से कोई ना भी पहने तो भी अच्छे लगते हैं। हम तो लोक लज्जा के लिए पहन लेते हैं। बच्चों को कौन कपड़े पहनाता था पहले? हम तो 8-10 साल तक तो ऐसे ही नंगे घूमते रहते थे। ये तो अब जाकर के 5-5 लेयर कपड़ों की बच्चों पर आ गई है। खैर, बात ये है।
ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।